ਜਿੰਦਰ ਮੈਡੀਕਲ ਆ ਦੇਖਿਓ ਸਰ ਲੋ ਆ ਦੇਖਿਓ ਜੀ ਸਰ ਇਧਰ ਦੇਖਿਓ ਜੀ ਆ ਬੈਠੋ ਬੈਠੋ ਤੁਸੀਂ ਪੂਰੀ ਬੂਕਿੰਗ ਕਰੋਗੇ ਨਾ ਤੁਹਾਨੂੰ ਕੋਈ ਪੀੜਾ ਹੋ ਚੁੱਕਾ ਹੋ ਤੁਸੀਂ ਆਪ ਪੋਲੀਨੀਕੇਟਰ ਮੰਨਦੀ ਲਾ ਗਈ ਬਹੁਤ ਸਾਰਾ ਆਹ ਹਾਂ ਹਾਂ ਠੀਕ ਹੈ ਕਾਲੋ ਨਾਲ ਤੇਰੋਂ ਕਾਹਦੇ ਮਾਰਨ ਨਾ ਕੋਈ ਕਿਤੇ ਅਰੇ ਬਾਕੀ ਜੇ ਚੱਲਦੇ ਇਹ ਦੇਖਿਓ ਮਨਾਈ ਜੀ ਮਤਲਬ ਦੀ ਫੋਨ ਠੀਕ ਹੈ ਜੀ ਥੈਂਕ ਯੂ ਸੋ ਮਚ جو بنالو بچيا دے 11 3 2 9 ہاں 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 ਵਾਹ ਉਹ ਸੇਵਾ ਲਾ ਦੇ ਨਾ ਕੋਈ ਗੱਲ ਨਹੀਂ ਮਾਰਿਆ ਭਾਜੀ ਇੱਥੇ ਮੂੰਹ ਕਰਕੇ ਲਾ ਜਾ ਥੋੜੀ ਜੱਧੇ ਮਿਲ ਜਾ ਇਹਨਾਂ ਨੂੰ ਬੁਲਾਓ ਯਾਰ ਇੱਕ ਇੱਕ ਰਾਏ ਭਾਜੀ ਬੀਬੀ ਜੀ ਤਾਂ ਸਾਡੇ ਸਾਡੇ ਹਾਲਿੰਦੇ ਤਸੇ ਕੀ ਲੱਗਦੇ ਤੁਹਾਡੇ ਕਰੋੜਾ ਜੀ ਹਾਂ ਚਲੋ ਇਹ ਜੰਤਾ ਨੇ ਆਪਣੀ ਪ੍ਰੋਪਰਟੀ ਸੀ ਦੇ ਆਰਡਰ ਆ ਜੀ ਇਹਦਾ ਨੋਟਿਸ ਤੁਹਾਨੂੰ ਕੱਲ ਦੇ ਗਿਆ ਸੀਗਾ ਮੁੰਡਾ ਕੱਲ ਆ ਲਾ ਰਿਹਾ ਮਿਲ ਗਿਆ ਸੀ ਨਾ ਰਸੀਦ ਤਾਂ ਹੋ ਗਿਆ ਸੀ ਹਾਂ ਹਾਂ ਉਹਦੇ ਫਾਈਨੈਂਸ ਚਾਟੇ ਨੂੰ ਸੁਣਨਾ ਹੈ ਅਸੀਂ ਤੇ ਤੁਹਾਡੇ ਲਾਗਿਆ ਜੀ ਮੈਂ ਜੀ ਕਰ ਰਹੀ ਗਈ ਉਹ ਇਹ ਹੈ ਕਿ ਨਹੀਂ ਤੇ ਵਾਸ਼ਿੰਗਟਨ ਆ ਵੀ ਨਹੀਂ ਤੱਕ ਸਰ ਜੀ ਤੋਂ ਹਾਂ ਜੀ ਠੀਕ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਡੀਐਸਪੀ ਕਾਂਡਾ ਦਵਿੰਦਰ ਬਾਜਵਾ ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ ਐਸਐਚਓ ਟਾਂਡਾ ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੇ ਮਹਮਵੰਡੀਆ ਯੋਧ ਨਸ਼ਿਆਂ ਦੇ ਵਿਰੁੱਧ ਤਹਿਤ ਅਸੀਂ ਰਜਿੰਦਰ ਸਿੰਘ ਤੇ ਜੈਨਦੀਪ ਸਿੰਘ ਉਤਰ ਚਰਨ ਸਿੰਘ ਵਾਸੀ ਵਾਰਡ ਨੰਬਰ 8 ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅਸੀਂ ਇਹਨਾਂ ਦੇ ਘਰੇ ਆਏ ਆ ਇਹਨਾਂ ਦੀ ਇਹਨਾਂ ਤੇ ਮੁਕਦਮੇ ਸੀਗੇ ਐਨਡੀਪੀਐਸ ਦੇ ਮੁਕਦਮੇ ਹੋਇਆ 2024 ਦੇ ਵਿੱਚ ਮੁਕਦਮਾ ਇਹਨਾਂ ਦੇ ਹੋਇਆ ਜੀ ਜਿਹਦੇ ਤਹਿਤ ਇਹਨਾਂ ਦੇ ਅਸੀਂ 11 ਕਰੋੜ 67000 ਰੁਪਏ ਦੀ ਪ੍ਰਾਪਰਟੀ ਜਿਹੜੀ ਆ ਉਹ ਸੀਜ਼ ਕੀਤੀ ਆ ਇਹਦੇ ਵਿੱਚ ਪੰਜਾਬ ਸਰਕਾਰ ਦੇ ਵੱਡੀ ਮਹਿੰਮ ਦੇ ਵਿੱਚ ਸੀਐਮ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਡੀਜੀਪੀ ਪੰਜਾਬ ਅ ਸ਼੍ਰੀ ਗੌਰਵ ਜਾਦਵ ਜੀ ਸਾਡੇ ਡੀਏਜੀ ਰੇਨ ਨਵੀਨ ਸਿੰਘਲਾ ਜੀ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਮਲਕ ਜੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਏਠ ਅਸੀਂ ਅੱਜ ਅਸੀਂ ਆਪਣਾ ਜਿਹੜਾ ਕੰਪੀਟੈਂਟ ਅਥਾਰਟੀ ਨੇ ਥਰਡ ਪਾਰਟ ਦਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਦਿੱਲੀ ਜਿਹਦੇ ਵਿੱਚ ਇਹਨਾਂ ਦੀ 11 ਕਰੋੜ 68 ਲੱਖ ਰੁਪਏ ਦੀ ਜਿਹੜੀ ਜਾਇਦਾਦ ਸੀਜ਼ ਕਰਨ ਦੇ ਆਰਡਰ ਆਏ ਆ ਉਹ ਅਸੀਂ ਇਹਨਾਂ ਦੇ ਗੇਟ ਤੇ ਚਪਕਾਏ ਆ ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜੀ ਪ੍ਰਾਪਰਟੀ ਬਣਾਈਦਾ ਜਿਹੜਾ ਬਲੈਕ ਟੋ ਪ੍ਰਾਪਰਟੀ ਬਣਾਈਦਾ ਕੋਈ ਫਾਇਦਾ ਨਹੀਂਗਾ ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਵਿੱਚ ਪਾਉਂਦੇ ਹੋ ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁਖਤਾਰਾਜ ਆਓ ਤੇ ਆਪਣੇ ਜੀਵਨ ਸਫਲ ਬਣਾਓ ਥੈਂਕ ਯੂ ਸਰ ਟਾਂਡੇ ਖੇਰ ਵਿੱਚ ਹੋਰ ਇਸ ਤੋਂ ਇਲਾਵਾ ਕੋਈ ਮਤਲਬ ਕੋਈ ਕਾਰਵਾਈ ਕੀਤੀ ਹੋਈ ਨਸ਼ਾ ਖਿਲਾਫ ਜਾਂ ਹਾਂਜੀ ਹਾਂਜੀ ਦੱਸੋ ਜੀ ਸਾਡੇ ਅਸੀਂ ਬਹੁਤ ਜਿਹੜੇ ਇੱਥੇ ਹੌਟਸਪੌਟ ਏਰੀਆ ਸੀਗੇ ਚੰਡੀਗੜ੍ਹ ਕਲੋਨੀ ਮਤਲਬ ਤੁਹਾਨੂੰ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਸਾਰੇ ਉੱਥੇ ਬਹੁਤ ਵੱਡੇ ਲੈਵਲ ਤੇ ਅਸੀਂ ਐਫੇਅਰ ਕੀਤੀਆਂ ਆ ਔਰ ਕਰਕੇ ਉਹਨਾਂ ਨੂੰ ਜਿਹੜੇ ਸਮੱਗਲਰ ਸੀਗੇ ਉਹਨਾਂ ਨੂੰ ਅ ਅੰਦਰ ਭੇਜਿਆ ਔਰ ਇਸ ਤੋਂ ਅੱਗੇ ਇੱਕ ਟਾਂਡੇ ਦੇ ਵਿੱਚ ਸਾਡਾ ਹੋਰ ਅੱਗੇ ਪ੍ਰੋਸੈਸ ਚੱਲ ਰਿਹਾ ਇੱਕ ਅਸੀਂ ਹੋਰ ਅ ਅਗਰ ਪ੍ਰੋਪਰਟੀ ਸੀਜ਼ ਕਰਵਾਵਾਂਗੇ ਜਿਹੜਾ ਵੀ ਸਬਡਿਵੀਜ਼ਨ ਦੇ ਅੰਦਰ ਜਿਹੜੇ ਪਿੰਡਾਂ ਦੰਦੇ ਹੁਣ ਤੱਕ ਕਿੰਨੇ ਘਰਾਂ ਨੂੰ ਜਿਹੜਾ ਪ੍ਰੋਪਰਟੀ ਸੀਜ਼ ਕੀਤਾ ਗਿਆ ਜਿਹੜਾ ਕਿ ਇਹ ਜਿਹੜਾ ਐਕਜੈਕਟ ਨਹੀਂ ਹੈ ਮੇਰ ਕੋ ਫਿਕਰ ਹੈਗੀ ਜਿੱਦਾਂ ਹੁਣ ਇਹਦਾ ਠਾੜਾਫ ਦਾ ਇਹਨਾਂ ਦਾ ਚੰਦਦੀਪ ਬਜਿੰਦਰ ਸਿੰਘ ਹੁਣਾਂ ਦਾ ਬਣਿਆ ਆ ਜਿਹੜੇ ਅੱਗੇ ਅੱਗੇ ਅਸੀਂ ਉਹ ਅਜੇ 10 ਪਬਲਿਕ ਨਹੀਂ ਦੱਸ ਸਕਦੇ ਪਬਲਿਕਲੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਦੋਂ ਉਹ ਵੀ ਕਰਾਂਗੇ ਵੀ ਤੁਹਾਨੂੰ ਦੱਸ ਦਵਾਂਗੇ ਇਸ ਤੋਂ ਪਹਿਲਾਂ ਅਸੀਂ ਗਰਦੀਆਲ ਖੁਰਦਾ ਪਿੰਡ ਦੇ ਵਿੱਚ ਵੀ ਅਸੀਂ ਕਰਕੇ ਆਏ ਸੀ ਉਹਨਾਂ ਦੇ 35 ਲੱਖ ਰੁਪਏ ਦੀ ਉਹਨਾਂ ਦੇ ਵੀ ਪ੍ਰਾਪਰਟੀ ਸੀਜ਼ ਕਰਵਾਈ ਸੀ ਸਰ ਇਹਨਾਂ ਦੀ ਕਿੰਨੀਆਂ ਬਰੂਕੀਆਂ ਅਸਲੀ ਚੱਕੀਆਂ ਦੀਆਂ ਇਹ ਜੀ ਬਹੁਤ ਬਹੁਤ ਲਗ 11 ਕਰੋੜ 60 ਹਜ਼ਾਰ ਰੁਪਏ ਦੀ ਇਹਦੇ ਵਿੱਚ ਦੱਸਣਾ ਔਖਾ ਵੀ ਕਿੰਨੇ ਕਿੱਥੋਂ ਕਿਹੜੀ ਕਿਹੜੀ ਫੀਲ ਕੀਤੀ ਗਈ ਇੱਕ ਇਹਦੇ ਇਹੀ ਘਰ ਬਿਲਕੁਲ ਜਿਹੜੇ ਜਿਹੇ ਡੈਚਲ ਹੋ ਗਿਆ ਜੀ ਪਲਾਟ ਹੋ ਗਏ ਬਾਕੀ ਜ਼ਮੀਨ ਜਿਹੜੀ ਜੋ ਵੀ ਇਹਨਾਂ ਦੀ ਕਹਾਣੀ ਚਾਹੀਏ ਉਹ ਸਾਰੀ ਜਿਹੜੀ ਪ੍ਰਾਪਰਟੀ ਇਹਦੇ ਬਿਲਕੁਲ ਉਹਦੇ ਫ੍ਰੀਜ਼ਿੰਗ ਆਰਡਰ ਵਿੱਚ ਲੈ ਕੇ 1200 ਵਿੱਚ ਲਿਆ ਜਾਊਗਾ ਇਸ ਤੋਂ ਬਾਅਦ ਕਿੰਦਾ ਇਹ ਫਰਦਰ ਅਕੇ ਹੌਲੀ ਹੌਲੀ ਸਾਰਾ ਪ੍ਰ